ਅਸੀਂ ਤਾਂ ਪਿੰਡ ਪਿੰਡ ਜਾ ਰਹੇ ਹਾਂ ਜੀ, ਸੰਗਤ ਨੂੰ, ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦਾ ਹੋਕਾ ਦੇ ਰਹੇ ਹਾਂ, ਜੋ ਸਾਡਾ ਫਰਜ਼ ਵੀ ਹੈ ਜੀ। ਗੁਰੂ ਘਰ ਦੇ ਕੂਕਰ ਆ ਤੇ ਹੋਕਾ ਦੇਣਾ, ਸੰਗਤਾਂ ਨੂੰ ਸਾਵਧਾਨ ਕਰਨਾ ਸਾਡਾ ਫਰਜ਼ ਹੈ, ਅਸੀਂ ਕਰ ਰਹੇ ਹਾਂ। ਕੱਲ੍ਹ ਸੰਗਤ ਦੀ ਆਵਾਜ਼ ਨੂੰ ਤਾਂ ਸੁਣਨਾ ਚਾਹੀਦਾ ਜੀ। ਜੇ ਸੰਗਤ ਦੀ ਆਵਾਜ਼ ਵੀ ਨਹੀਂ ਸੁਣੀ ਜਾਂਦੀ ਤੇ ਫਿਰ ਇਸ ਤੋਂ ਵੱਡੀ ਬਦਕਿਸਮਤੀ ਸਾਡੇ ਵਾਸਤੇ ਕੋਈ ਨਹੀਂ ਜੀ।
ਜਿਹੜੀਆਂ ਸਿੰਘ ਸਾਹਿਬ ਉਹਨਾਂ ਨੂੰ ਪਾਉਣ ਵਾਸਤੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਹੈਗੀ ਹੈ ਔਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ 2008 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਸੀ ਕਿ ਜਥੇਦਾਰ ਸਾਹਿਬ ਦੀ ਨਿਯੁਕਤੀ, ਸੇਵਾ ਮੁਕਤੀ ਦਾ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਮੈਂ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸੇਵਾ ਸੰਭਾਲ ਕਰ ਰਿਹਾ ਸੀ ਤੇ ਦੋ ਰਿਮਾਈਂਡਰ ਉਸ ਹੁਕਮਨਾਮੇ ਦੀ ਰੌਸ਼ਨੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੇ ਸੀ ਕਿ ਸੇਵਾ ਸੰਭਾਲ, ਨਿਯੁਕਤੀਆਂ ਤੇ ਸੇਵਾ ਮੁਕਤੀਆਂ ਦੇ ਨਿਯਮ, ਵਿਧੀ ਵਿਧਾਨ ਵਿਦਵਾਨਾਂ ਦੀ ਰਾਏ ਦੇ ਨਾਲ ਬਣਾਉਣੇ ਚਾਹੀਦੇ ਨੇ ਤੇ ਉਹ ਮੇਰੇ ਖਿਆਲ ਬਣਨੇ ਚਾਹੀਦੇ ਆ ਜੀ। ਪਤਾ ਨਹੀਂ ਹੈ ਜੇ ਹੋਇਆ ਤਾਂ ਫਿਰ।
ਕੀ ਕਹੋਗੇ ਜਿਹੜਾ ਮਜੀਠੀਆ ਸਾਹਿਬ ਨੇ ਅਸਹਿਮਤੀ ਜਤਾਈ ਹੈ ਕਿ ਜਥੇਦਾਰਾਂ ਨੂੰ ਹਟਾਉਣਾ ਗਲਤ ਹੈ ਤੇ ਉਹਨਾਂ ਦੇ ਖਿਲਾਫ ਕਿਹਾ ਜਾ ਰਿਹਾ ਅਕਾਲੀ ਦਲ ਵੱਲੋਂ ਕਿ ਉਹਨਾਂ ਪਿੱਠ 'ਚ ਛੁਰਾ ਮਾਰਿਆ।
ਦੇਖੋ, ਜਿਹੜਾ ਵੀ ਸੁਹਿਰਦ ਸਿੱਖ ਹੈ, ਜਿਹੜਾ ਸਿਧਾਂਤਾਂ ਨੂੰ ਸਮਝਦਾ ਹੈ, ਮੈਂ ਬੋਲਦਿਆਂ ਵੀ ਕਿਹਾ, ਜਿਹੜਾ ਸਿਧਾਂਤਾਂ ਨੂੰ ਸਮਝਦਾ ਹੈ, ਪਰੰਪਰਾਵਾਂ ਨੂੰ ਸਮਝਦਾ ਹੈ, ਮਾਨ ਮਰਿਆਦਾਵਾਂ ਨੂੰ ਸਮਝਦਾ ਹੈ, ਉਹ ਤਾਂ ਜਿਹੜਾ ਉਹ ਹੂਕ ਹੀ ਮਾਰ ਰਿਹਾ ਹੈਗਾ ਜੀ, ਉਹ ਤਾਂ ਕੂਕ ਹੀ ਰਿਹਾ ਜੀ। ਬਸ ਇਹੀ ਹੈ ਜੀ ਕਿ ਅਸੀਂ ਇਕੱਠੇ ਹੋਈਏ, ਲਾਮਬੰਦ ਹੋਈਏ। ਖਾਸ ਤੌਰ ਤੇ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਜੀ ਕਿ ਨੌਜਵਾਨ ਵੱਧ ਤੋਂ ਵੱਧ, ਵੱਧ ਤੋਂ ਵੱਧ ਆਪਣੀਆਂ ਜਿਹੜੀਆਂ ਸ਼ਾਨਮੱਤੀਆਂ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਸੰਸਥਾਵਾਂ ਬਣਾਈਆਂ ਨੇ ਤੇ ਜਿਹੜੀਆਂ ਸੰਸਥਾਵਾਂ ਕੁਰਬਾਨੀਆਂ ਦੇ ਕੇ ਬਣਾਈਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਢਹਿੰਦਿਆਂ ਅਸੀਂ ਦੇਖ ਨਹੀਂ ਸਕਦੇ ਹਾਂ।
ਅਕਾਲ ਤਖ਼ਤ ਸਾਹਿਬ ਤੋਂ ਜੋ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ, ਉਹਨੂੰ ਲਾਗੂ ਕਰਾਉਣ ਵਾਸਤੇ ਔਰ ਉਹਦੀ ਪਹਿਰੇਦਾਰੀ ਕਰਨ ਵਾਸਤੇ ਸਾਰੇ ਸਿੰਘ ਸਾਹਿਬਾਨਾਂ ਨੇ, ਅਸੀਂ ਸਾਰਿਆਂ ਨੇ ਪੂਰੇ ਯਤਨ ਕੀਤੇ, ਪਰ ਉਹਨਾਂ ਹੁਕਮਨਾਮਿਆਂ ਨੂੰ ਇਸ ਤਰ੍ਹਾਂ ਛਿੱਲਿਆ, ਇੱਦਾਂ ਲੀਰੋ ਲੀਰ ਕੀਤਾ ਕਿ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਬਹੁਤ ਵੱਡਾ ਨੁਕਸਾਨ ਕੀਤਾ, ਸਿੰਘ ਸਾਹਿਬਾਨਾਂ ਨੂੰ ਉਤਾਰ ਕੇ ਪਾਸੇ ਕਰ ਦਿੱਤੇ। ਸੋ ਇਸ ਕਰਕੇ ਅੱਜ ਅਸੀਂ ਸਾਰੀ ਕੌਮ ਦੇ ਵਾਸਤੇ ਇਹ ਸੁਚੇਤ ਕਰਨ ਵਾਸਤੇ ਆ ਰਹੇ ਹਾਂ ਕਿ ਤਕੜੇ ਹੋਵੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੁਹਾਡੀ ਹੈ, ਸ਼੍ਰੀ ਅਕਾਲ ਤਖ਼ਤ ਸਾਹਿਬ ਵੀ ਤੁਹਾਡਾ, ਉਹਦੀ ਰਹਿਤ ਮਰਿਆਦਾ, ਉਹਦੀ ਸਰਵਉੱਚਤਾ, ਉਹਦੀ ਪ੍ਰਭੂਸੱਤਾ ਸਭ ਬਚਾਉਣ ਵਾਸਤੇ ਇਕੱਤਰ ਹੋ ਜਾਓ ਤੇ ਅਸੀਂ ਸੁਚੇਤ ਹੋ ਕੇ ਅੱਗੇ ਪਾਰਟੀ ਮਜ਼ਬੂਤ ਕਰੀਏ।